ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਕਣਕ ਦੀ ਬਿਜਾਈ ਤੋਂ ਪਹਿਲਾਂ ਜਿਹੜੀਆਂ ਬਿਜਾਈ ਸਮੇਂ ਖਾਦਾਂ ਦੇ ਵਿੱਚ ਮੁੱਖ ਤੌਰ 'ਤੇ ਫਾਸਫੋਰਸ ਜਿਹੜਾ ਤੱਤ, ਜ਼ਰੂਰਤ ਅਨੁਸਾਰ ਨਾਈਟ੍ਰੋਜਨ ਅਤੇ ਪੋਟਾਸ਼, ਕਿਉਂਕਿ ਖਾਦਾਂ ਬਾਰੇ ਮੈਂ ਵੱਖਰੀ ਵੀਡੀਓ ਵੀ ਅਪਲੋਡ ਕਰੂੰਗਾ, ਪਰ ਇਹਦੇ ਵਿੱਚ ਮੈਂ ਮੁੱਖ ਤੌਰ 'ਤੇ ਜਿਹੜੀਆਂ ਫਾਸਫੋਰਸ ਵਾਲੀਆਂ ਖਾਦਾਂ ਨੇ, ਕਿਉਂਕਿ DAP ਬਾਰੇ ਕਿਸਾਨ ਵੀਰਾਂ ਦੇ ਕਾਫੀ ਖਦਸ਼ੇ ਆ ਕਿ DAP ਜਿਹੜੀ ਜੇ ਸਾਨੂੰ ਨਾ ਮਿਲੇ ਤਾਂ ਅਸੀਂ ਕਿਹੜੀ ਖਾਦ ਵਰਤ ਸਕਦੇ ਹਾਂ, ਕਿਉਂਕਿ ਬਾਜ਼ਾਰ ਦੇ ਵਿੱਚ ਸਾਰੀਆਂ ਖਾਦਾਂ ਤਕਰੀਬਨ ਉਪਲਬਧ ਹੁੰਦੀਆਂ। ਪਰ ਮੈਂ ਪਹਿਲਾਂ ਵੀ ਬੇਨਤੀ ਕਰਦਾ ਰਿਹਾ ਕਿ ਜੇ ਆਪਣੇ ਕੋਲੇ ਮੌਕੇ 'ਤੇ, ਵੈਸੇ ਤਾਂ ਰੈਕ ਜਿਹੜੇ ਨਾਲ ਦੀ ਨਾਲ ਹੁਣ ਲੱਗਣਗੇ, ਪਰ ਜੇ DAP ਹੈ ਨਹੀਂ ਤਾਂ ਉਹਦੀ ਥਾਂ 'ਤੇ ਆਪਾਂ NPK ਅਤੇ SSP ਇਹ ਖਾਦਾਂ ਵਰਤਣ ਦਾ ਸਹੀ ਤਰੀਕਾ ਕੀ ਹੈ ਕਿ ਆਪਾਂ ਕੰਟੈਂਟ ਵੀ ਪੂਰਾ ਲੈ ਸਕੀਏ ਓਨੇ ਕੁ ਰੇਟ ਦੇ ਵਿੱਚ ਅਤੇ ਨਾਲ ਜਿਹੜਾ ਜ਼ਰੂਰਤ ਅਨੁਸਾਰ ਪੋਟਾਸ਼ ਤੱਤ ਹੈ, ਕਿਉਂਕਿ ਪੋਟਾਸ਼ ਤੱਤ ਦੇਖੋ ਵੈਸੇ ਤਾਂ ਆਪਾਂ ਜ਼ਮੀਨ ਦੀ ਪਰਖ ਦੇ ਆਧਾਰ 'ਤੇ ਪਾਉਣਾ ਹੁੰਦਾ, ਪਰ ਦਰਮਿਆਨੀਆਂ ਜ਼ਮੀਨਾਂ ਦੇ ਵਿੱਚ ਖਾਸ ਤੌਰ 'ਤੇ ਜਿੱਥੇ ਕੋਈ ਘਾਟ ਵਿਖਾਉਂਦਾ ਜਾਂ ਆਪਾਂ ਚੰਗੇ ਝਾੜ ਵਾਸਤੇ, ਕਿਉਂਕਿ ਪੋਟਾਸ਼ ਤੱਤ ਦਾ ਬੜਾ ਮਹੱਤਵ ਹੈ, ਉੱਥੇ 20 ਕਿੱਲੋ ਪ੍ਰਤੀ ਏਕੜ ਦੇ ਹਿਸਾਬ ਨਾਲ। ਅਤੇ ਜਿਹੜੇ ਗੁਰਦਾਸਪੁਰ, ਹੁਸ਼ਿਆਰਪੁਰ, ਰੋਪੜ, ਸ਼ਹੀਦ ਭਗਤ ਸਿੰਘ ਨਗਰ ਇਹ ਜ਼ਿਲ੍ਹੇ ਹੈ, ਇੱਥੇ ਪੋਟਾਸ਼ ਤੱਤ ਦੀ ਥੋੜ੍ਹੀ ਜਿਹੀ ਘਾਟ ਜ਼ਿਆਦਾ ਦਿਖਾਉਂਦੀ ਹੈ ਫਸਲ, ਤਾਂ ਇੱਥੇ 40 ਕਿੱਲੋ ਤੱਕ ਦੀ ਸਿਫਾਰਸ਼ ਹੈਗੀ ਆ। ਤਾਂ DAP, NPK ਅਤੇ SSP ਦੇ ਵਿੱਚ ਮੁੱਖ ਤੌਰ 'ਤੇ ਫਰਕ ਕੀ ਹੈ ਅਤੇ ਕਿਵੇਂ ਇਹਨੂੰ ਵਰਤਦੇ ਆ? ਸਭ ਤੋਂ ਪਹਿਲਾਂ ਤਾਂ DAP ਖਾਦ ਆ ਜਿਹੜੀ ਜਿਹਦੇ 'ਤੇ ਸਭ ਤੋਂ ਵੱਧ ਕਿਸਾਨ ਵੀਰਾਂ ਦਾ ਭਰੋਸਾ ਕਿ ਕਣਕ DAP ਦੇ ਨਾਲ ਬੀਜੀ ਹੈ ਤਾਂ ਬਹੁਤ ਸੋਹਣੀ ਉੱਗਦੀ ਹੈ ਅਤੇ ਬਹੁਤ ਵਧੀਆ ਗਰੋਥ ਕਰਦੀ ਹੈ। ਇਹਦੇ ਵਿੱਚ 18% ਨਾਈਟ੍ਰੋਜਨ ਹੁੰਦੀ ਹੈ, 46% ਫਾਸਫੋਰਸ ਹੁੰਦਾ ਅਤੇ ਦਰਮਿਆਨੀਆਂ ਜ਼ਮੀਨਾਂ ਦੇ ਵਿੱਚ ਇਹਦੀ 55 ਕਿੱਲੋ ਦੀ ਸਿਫਾਰਸ਼ ਹੈ। ਹੈਪੀ ਸੀਡਰ ਵਗੈਰਾ ਜਾਂ ਸੁਪਰ ਸੀਡਰ, ਉਹਨਾਂ ਦੇ ਵਿੱਚ ਆਪਾਂ 65 ਕਿੱਲੋ ਵੀ ਨਾਲ ਜਿਹੜੀ ਹੈਗੀ ਆ ਭੋਰ ਦਿੰਦੇ ਹਾਂ, ਡਰਿੱਲ ਕਰ ਦਿੰਦੇ ਹਾਂ। ਤਾਂ ਇਹਦੇ ਵਿੱਚੋਂ ਨਾਈਟ੍ਰੋਜਨ ਅਤੇ ਫਾਸਫੋਰਸ ਤੱਤ ਜਿਹੜਾ DAP ਦੇ ਵਿੱਚੋਂ ਆਪਾਂ ਨੂੰ ਮਿਲਦਾ। ਜੇ ਪੋਟਾਸ਼ ਤੱਤ ਆਪਾਂ ਨੂੰ ਪਾਉਣਾ ਪਵੇ ਤਾਂ ਉਹ ਵੱਖਰੇ ਤੌਰ 'ਤੇ ਆਪਾਂ ਨੂੰ ਜਿਹੜੀ 60% ਵਾਲੀ ਮਿਊਰੇਟ ਆਫ ਪੋਟਾਸ਼ ਆ, ਉਹ 20 ਕਿੱਲੋ ਪਾਉਣੀ ਪੈਂਦੀ ਹੈ, ਜਿਹੜੀ ਕਿ ਆਪਾਂ ਨੂੰ ਲਗਭਗ ਲਗਭਗ 600, 700, 700 ਰੁਪਏ ਦੀ ਪੈਂਦੀ ਪ੍ਰਤੀ ਏਕੜ ਦੀ। ਅਤੇ ਜੇ ਆਪਾਂ ਵਰਤਣੀ ਆ NPK 12 32 16, ਜਿਹਦੇ ਵਿੱਚ ਤਿੰਨੇ ਤੱਤ ਮੌਜੂਦ ਆ ਅਤੇ ਬਹੁਤ ਵਧੀਆ ਖਾਦ ਹੈ। ਇਹਦੇ ਵਿੱਚ 12% ਨਾਈਟ੍ਰੋਜਨ, 32% ਫਾਸਫੋਰਸ ਅਤੇ 16% ਪੋਟਾਸ਼ ਤੱਤ ਹੈ। ਜੇ ਆਪਾਂ ਇਹ ਤੋਂ ਪੂਰੇ ਕੰਟੈਂਟ ਪੂਰੇ ਕਰਨੇ ਆ, ਡਰਿੱਲ ਕਰਨੀ ਆ ਬਿਜਾਈ ਟਾਈਮ, ਤਾਂ ਫਿਰ ਆਪਾਂ ਨੂੰ ਡੇਢ ਗੱਟਾ ਜੇ ਆਪਾਂ ਪਾਵਾਂਗੇ ਤਾਂ ਲਗਭਗ ਲਗਭਗ 55 ਕਿਲੋ DAP ਦੇ ਬਰਾਬਰ ਆਪਾਂ ਨੂੰ ਖਾਦ ਮਿਲ ਜੂ। ਜੇ ਆਪਾਂ 65 ਕਿਲੋ ਤੱਕ ਚਾਹੁੰਦੇ ਹਾਂ ਫਾਸਫੋਰਸ, ਫਿਰ ਆਪਾਂ ਨੂੰ 1.75 ਗੱਟੇ ਜਾਂ 85 ਕਿਲੋ, 90 ਕਿਲੋ ਤਾਈਂ ਜਿਹੜੀ ਹੈਗੀ ਇਹ 12 32 16 ਪਾ ਦਈਏ ਤਾਂ ਪੋਟਾਸ਼ ਤੱਤ ਵੀ ਵੱਖਰਾ ਆਪਾਂ ਨੂੰ ਨਹੀਂ ਪਾਉਣਾ ਪਊਗਾ। ਪਰ DAP ਅਤੇ ਜੇ NPK ਵਰਤਦੇ ਹਾਂ ਅਤੇ ਜੇ ਸਲਫਰ ਦੀ ਘਾਟ ਆ ਤਾਂ ਸਲਫਰ ਵਾਸਤੇ ਆਪਾਂ ਨੂੰ ਵੱਖਰੇ ਤੌਰ 'ਤੇ ਜਿਪਸਮ ਜਾਂ ਬੈਂਟੋਨਾਈਟ ਸਲਫਰ ਆ ਜਿਹੜਾ ਉਹ ਜ਼ਮੀਨ ਦੇ ਵਿੱਚ ਦੇਣਾ ਪਊ, ਕਿਉਂਕਿ ਸਲਫਰ ਤੱਤ ਦੀ ਘਾਟ ਵੀ ਖਾਸ ਤੌਰ 'ਤੇ ਜੇ ਅਗੇਤੇ ਮੀਂਹ ਪੈਂਦੇ ਆ ਜਾਂ ਪਾਣੀ ਪਹਿਲਾਂ ਭਾਰਾ ਲੱਗ ਜਾਏ, ਸਲਫਰ ਤੱਤ ਦੀ ਵੀ ਕਾਫੀ ਤੌਰ 'ਤੇ ਜਿਹੜੀ ਕਈ ਜਗ੍ਹਾ ਦੇ ਉੱਤੇ ਕਣਕ ਦੀ ਫਸਲ ਆ ਜਿਹੜੀ ਖਾਸ ਤੌਰ 'ਤੇ ਜੋ ਠੰਡ ਦੇ ਵਿੱਚ ਥੋੜ੍ਹੇ ਥੋੜ੍ਹੇ ਮੀਂਹ ਪੈਂਦੇ ਆ, ਕੋਈ ਛੋਟੀ ਮੋਟੀ ਝੜੀ ਟਾਈਪ ਲੱਗ ਜਾਂਦੀ ਆ, ਤਾਂ ਉਦੋਂ ਜਿਹੜੀ ਹੈਗੀ ਹੈ ਕਿਉਂਕਿ ਜ਼ਮੀਨ ਪੂਰੀ ਸੈਚੂਰੇਟ ਹੋ ਜਾਂਦੀ ਅਤੇ ਸਲਫਰ ਤੱਤ ਜਿਹੜਾ ਹੈਗਾ ਜ਼ਮੀਨ ਨੂੰ ਹਵਾਦਾਰ ਬਣਾਉਣ ਵਾਸਤੇ ਅਤੇ ਫਸਲ ਦੀ ਜਿਹੜੇ ਸੰਤੁਲਿਤ ਵਾਧੇ ਵਾਸਤੇ ਬੜਾ ਜ਼ਰੂਰੀ, ਤਾਂ ਸਲਫਰ ਆਪਾਂ ਨੂੰ ਵੱਖਰਾ ਪਾਉਣਾ ਪੈਂਦਾ। ਇਹ ਹੋ ਗਈ ਤੁਹਾਡੀ NPK DAP ਦੀ ਗੱਲਬਾਤ। ਇਹ ਤੋਂ ਬਾਅਦ ਜਿਹੜੀ ਸਿੰਗਲ ਸੁਪਰ ਫੋਸਫੇਟ ਆ, ਜਿਹੜੀ SSP ਹੈ, ਸਿੰਗਲ ਸੁਪਰ ਫੋਸਫੇਟ ਦੇ ਵਿੱਚ ਸਿਰਫ ਫਾਸਫੋਰਸ ਆ ਜਿਹੜੀ ਉਹ 16% ਹੁੰਦੀ ਹੈ। ਇਹ ਤੋਂ ਇਲਾਵਾ ਜਿਹੜੇ ਦੋ ਤੱਤ ਦੂਜੀਆਂ ਆਪਣਾ ਖਾਦਾਂ 'ਚ ਨਹੀਂ ਮਿਲਦੇ, 11% ਲਗਭਗ ਸਲਫਰ ਮਿਲਦਾ ਅਤੇ 20-21% ਕੈਲਸ਼ੀਅਮ ਤੱਤ ਮਿਲਦਾ, ਜਿਹੜੇ ਕਿ ਸੋਇਲ ਕੰਡੀਸ਼ਨਿੰਗ ਮਤਲਬ ਜ਼ਮੀਨ ਦੀ ਸਿਹਤ ਦੇ ਸੁਧਾਰ ਵਾਸਤੇ ਬੜੀ ਇਹ ਵਧੀਆ ਕੰਮ ਕਰਦੀ ਹੈ। ਜਿੱਥੇ ਆਪਾਂ ਸਿੰਗਲ ਸੁਪਰ ਫੋਸਫੇਟ ਪਾਉਂਦੇ ਹਾਂ, ਤੁਹਾਨੂੰ ਵੱਖਰੇ ਤੌਰ 'ਤੇ ਆਪਾਂ ਨੂੰ ਜਿਪਸਮ ਪਾਉਣ ਦੀ ਜ਼ਰੂਰਤ ਨਹੀਂ ਪੈਂਦੀ, ਜ਼ਮੀਨ ਹਵਾਦਾਰ ਬਣੀ ਰਹਿੰਦੀ ਹੈ, ਜ਼ਮੀਨ ਦੇ ਵਿੱਚ ਸਲਫਰ ਤੱਤ ਦੀ ਘਾਟ ਨਾ ਆਊਗੀ ਅਤੇ ਕੈਲਸ਼ੀਅਮ ਤੱਤ ਦੀ ਵੀ ਪੂਰਤੀ ਹੁੰਦੀ ਰਹਿੰਦੀ ਹੈ। ਸਿੰਗਲ ਸੁਪਰ ਫੋਸਫੇਟ ਜਿਹੜੀ ਆਪਾਂ ਨੂੰ, ਕਿਉਂਕਿ ਇਹ 'ਚ 16% ਫਾਸਫੋਰਸ ਹੁੰਦੀ ਹੈ, 16 ਤੀਆ 48, 155 ਕਿੱਲੋ। ਜੇ ਆਪਾਂ 55 ਕਿੱਲੋ DAP ਦੇ ਬਰਾਬਰ ਜਿਹੜਾ ਹੈਗਾ ਫਾਸਫੋਰਸ ਤੱਤ ਲੈਣਾ ਤਾਂ 155 ਕਿੱਲੋ ਸਿੰਗਲ ਸੁਪਰ ਫਾਸਫੇਟ ਮਤਲਬ ਲਗਭਗ 3 ਕੁ ਗੱਟੇ ਆਪਾਂ ਨੂੰ ਪਾਉਣੇ ਪੈਣਗੇ। ਜੇ ਆਪਾਂ 65 ਕਿੱਲੋ ਤੱਕ ਜਿਹੜੀ ਹੈਗੀ DAP ਪਾਉਣੇ ਆ, ਉਹਦੇ ਬਰਾਬਰ ਦੀ ਫਾਸਫੋਰਸ ਚਾਹੀਦੀ, ਫਿਰ ਆਪਾਂ ਨੂੰ ਲਗਭਗ ਲਗਭਗ ਜਿਹੜੇ ਹੈਗੇ ਆ 3.5 ਗੱਟੇ ਜਿਹੜੇ ਹੈਗੇ ਆ ਉਹ ਸਿੰਗਲ ਸੁਪਰ ਫੋਸਫੇਟ ਦੇ ਪਾਉਣੇ ਪੈਣਗੇ, ਪਰ ਉਹ 'ਚੋਂ ਕੈਲਸ਼ੀਅਮ ਸਲਫਰ ਨਾਲ ਮਿਲਦਾ। ਫਿਰ ਆਪਾਂ ਨੂੰ 20 ਕਿੱਲੋ ਜਿਹੜੀ ਨਾਈਟ੍ਰੋਜਨ, ਜਿਹੜੀ ਯੂਰੀਆ, ਸੋਰੀ, 20 ਕਿੱਲੋ ਯੂਰੀਆ ਅਤੇ ਜਿਹੜੀ ਪੋਟਾਸ਼ ਆਪਾਂ ਪਾਉਣੀ, ਉਹ ਆਪਾਂ ਨੂੰ ਦੋਵੇਂ ਵੱਖਰੀਆਂ ਪਾਉਣੀਆਂ ਪੈਣਗੀਆਂ, ਯੂਰੀਆ ਅਤੇ ਪੋਟਾਸ਼। ਅਤੇ ਜਿਹੜੀ ਆਪਾਂ ਜਿੰਨੀ ਇਹ 'ਚੋਂ ਖਾਦ ਡਰਿੱਲ ਹੋ ਸਕਦੀ, ਮੰਨ ਲਓ ਜੇ ਡੇਢ ਗੱਟਾ, ਵੈਸੇ ਤਾਂ 100 ਕਿੱਲੋ ਤੱਕ ਵੀ ਆਪਾਂ ਜਿਹੜੀ ਡਬਲ ਡਰਿੱਲ ਆਉਂਦੀ ਆ ਉਹਦੇ ਵਿੱਚ ਕੀ ਜਿਹੜੀ ਹੈਗੀ ਡਰਿੱਲ ਹੋ ਜਾਂਦੀ, ਪਰ ਜੇ ਇੱਕ ਗੱਟਾ ਵੀ ਤੁਹਾਡਾ ਡਰਿੱਲ ਹੁੰਦਾ ਜਾਂ ਡੇਢ ਗੱਟਾ ਡਰਿੱਲ ਹੁੰਦਾ, ਬਾਕੀ ਤੁਸੀਂ ਮੂਹਰੇ ਛਿੱਟਾ ਦਿਓ। ਯੂਰੀਆ ਵੀ ਤੁਸੀਂ ਜੇ ਸੁਪਰ ਦੇ ਨਾਲ ਪਾਉਣੀ ਆ, ਉਹਦਾ ਮੂਹਰੇ ਛਿੱਟਾ ਦੇ ਸਕਦੇ ਆ, ਪੋਟਾਸ਼ ਦਾ ਮੂਹਰੇ ਛਿੱਟਾ ਦੇ ਸਕਦੇ, ਜੇ ਦਾਣੇਦਾਰ ਪੋਟਾਸ਼ ਮਿਲਦੀ ਉਹ ਤੁਸੀਂ ਡਰਿੱਲ ਵੀ ਕਰ ਸਕਦੇ ਆ, ਉਹਦੇ ਵਿੱਚ ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ। ਪਰ ਜੇ ਖਾਦ ਜਿਹੜੀ ਵੀ ਪਾਉਣੀ ਆ ਉਹਦਾ ਮੂਹਰੇ ਛਿੱਟਾ ਦਿਓ ਜੇ ਛਿੱਟਾ ਦੇਣਾ ਪੈਂਦਾ। ਜੇ ਡਰਿੱਲ ਕਰਨੀ ਆ ਤਾਂ ਆਪਾਂ ਨਾਲ ਡਰਿੱਲ ਕਰ ਦਈਏ ਤਾਂ ਉਹਦਾ ਵੀ, ਕਿਉਂਕਿ ਉਹ ਰੂਟ ਜ਼ੋਨ ਦੇ ਵਿੱਚ ਦਾਣੇ ਤੋਂ ਥੋੜ੍ਹਾ ਜਿਹਾ ਥੱਲੇ ਪੈਂਦੀ ਆ ਅਤੇ ਜਦੋਂ ਜਿਹੜੀ ਹੈਗੀ ਜੜ੍ਹ ਕੱਢਦਾ ਜਿਹੜਾ ਬੂਟਾ ਬਣਦਾ, ਜੜ੍ਹ ਥੱਲੇ ਨੂੰ ਗਰੋਥ ਕਰਦੀ ਆ, ਤਾਂ ਉੱਥੋਂ ਨੂੰ ਫਾਸਫੋਰਸ ਤੱਤ ਅਤੇ ਜਿਹੜੀ ਹੈਗੀ ਆ ਪੋਟਾਸ਼ ਤੱਤ, ਜਿਵੇਂ 12 32 16 ਜੇ ਆਪਾਂ ਡਰਿੱਲ ਕਰਦੇ, ਨਾਲ ਨਾਈਟ੍ਰੋਜਨ ਤੱਤ ਸਾਰਾ ਮਿਲੂਗਾ। ਜੇ ਜਿੰਨੀ ਕੁ ਖਾਦ ਤੁਸੀਂ ਡਰਿੱਲ ਕਰ ਸਕਦੇ ਆ ਉਹ ਨਾਲ ਡਰਿੱਲ ਕਰੋ, ਦਾਣੇਦਾਰ ਪੋਟਾਸ਼ ਡਰਿੱਲ ਕਰ ਦਿਓ, ਉਹ 'ਚ ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਜੇ ਤੁਸੀਂ ਜਿਹੜੀ ਜਿਵੇਂ 20 ਕਿੱਲੋ ਯੂਰੀਆ ਉਹ ਤੁਸੀਂ ਮੂਹਰਾ ਛਿੱਟਾ ਦੇ ਦਿਓ ਅਤੇ ਜਾਂ ਰੂਟ ਜ਼ੋਨ ਦੇ ਵਿੱਚ ਥੱਲੇ ਜੇ 20 ਕਿੱਲੋ ਦਾ ਦਾਣਾ ਦਾਣਾ ਕਿਰੂਗਾ ਵਿੱਚ, ਉਹ ਵੀ ਡਰਿੱਲ ਕਰਨ ਦੇ ਵਿੱਚ ਕੋਈ ਦਿੱਕਤ ਨਹੀਂ ਹੈਗੀ, ਉਹ ਰੂਟ ਜ਼ੋਨ 'ਚ ਚਲਿਆ ਜਾਣਾ, ਸੇਫ ਪਈ ਰਹਿਣੀ ਹੈ ਅਤੇ ਵਧੀਆ ਉਹ ਜਿਹੜੀ ਹੈਗੀ ਹੈ ਅਵੇਲੇਬਿਲਟੀ ਫਸਲ ਨੂੰ ਉਹਦੀ ਹੋ ਜਾਂਦੀ ਹੈ। ਸੋ ਇਹ DAP ਦੇ ਬਰਾਬਰ ਹੀ ਆਪਾਂ ਨੂੰ ਪੂਰੇ ਸ਼ਾਨਦਾਰ ਨਤੀਜੇ ਮਿਲਣਗੇ, ਇਸ ਕਰਕੇ ਇਹ ਖਾਦਾਂ ਵੀ ਆਪਾਂ ਵਰਤ ਸਕਦੇ ਹਾਂ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ, ਖੁਸ਼ ਰਹੋ।